ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ ਤੇ ਨੇੜੇ ਇਹਦੇ ਰਾਮਪੁਰਾ ਵੀ ਰਹਿ ਜਾਂਦਾ ਹੈ, ਤੋਂ ਇਲਾਵਾ ਬਰਨਾਲਾ ਵੀ ਇਹਦੇ ਨੇੜੇ ਹੈ। ਟਰਾਈਡੈਂਟ ਫੈਕਟਰੀ ਆ ਦੋਸਤੋ ਇਸ ਪਿੰਡ ਨੂੰ, ਜਿਹੜੀ ਮੇਨ ਸੜਕ ਹੰਡਿਆਏ ਤੋਂ ਆਉਂਦੀ ਆ ਉਸ ਦੇ ਉੱਤੇ, ਤੇ ਉਹ ਹੰਡਿਆਏ ਵਾਲੀ ਸੜਕ ਦੇ ਉੱਤੇ ਹੀ ਇਹ ਪਿੰਡ ਆਉਂਦਾ। ਬਾਈ ਗੁਰਪ੍ਰੀਤ ਦੇ ਘਰੋਂ ਅੱਜ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਆ ਤੇ ਇੱਥੇ ਵਪਾਰ ਦਾ ਵੀਰ ਦਾ ਕੰਮ ਹੈ। ਗਾਵਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਟੋਟਲ ਨਗ ਅੱਜ ਦੀ ਵੀਡੀਓ 'ਚ ਜਿਹੜੇ ਮੈਂ ਦਿਖਾਉਣੇ ਉਹ ਨੌ ਹੈ। ਨੌਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਰਸੀ, ਬੜਾ ਤਕੜੇ ਹਵਾਨੇ ਦੇ ਨਾਲ ਇਹਨੇ ਵੱਛੀ ਨੂੰ ਜਨਮ ਦਿੱਤਾ, ਤਾਜੀ ਸੂਈ, ਤੇ ਬਾਕੀ ਜਰਸੀ ਤੇ ਐਚ ਐਫ ਜਾਂ ਐਚ ਐਫ ਕ੍ਰਾਸ ਗਾਵਾਂ ਵਿਕਰੀ ਵਾਲੀਆਂ ਗੱਭਣ ਖੜੀਆਂ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਆ ਕੇ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੂਗਾ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ, ਇੱਕ ਬੜੀ ਸੋਹਣੀ ਵੈੜ ਤਿਆਰ ਹੋ ਕੇ ਸੂਈ ਹੈ ਇਸੇ ਤੋਂ, ਬਾਕੀ ਨਗ ਇੱਕ ਇੱਕ ਕਰਕੇ ਉਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ। ਆਓ ਮਿਲਦੇ ਆ ਪਹਿਲੇ ਨੰਬਰ ਵਾਲੀ ਬਾਰੇ ਗੱਲਬਾਤ ਪਹਿਲਾਂ ਤੇ ਫਿਰ ਦੂਜੀਆਂ ਗਾਵਾਂ ਦਿਖਾ ਦਿੰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਮੇਰਾ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਹੈ ਜੀ।
ਜਸਵਿੰਦਰ ਬਾਈ, ਅੱਜ ਨੌ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਸੂਈ ਵੀ ਗਾਂ।
ਹਾਂਜੀ ਹਾਂ, ਇਹ ਹੁਣੀ ਸੂਈ ਹੈ ਜੀ, ਹਜੇ ਵੀਹ ਕੁ ਮਿੰਟ ਹੋਇਆ ਜੀ।
ਠੀਕ ਹੈ।
ਤੇ ਦੂਸਰਾ ਸੂਆ ਸੂਈ ਹੈ ਜੀ, ਦੰਦੋਂ ਛਿੱਗੀ ਹੈ ਜੀ ਇਹ।
ਬੱਚਾ ਵੱਛੀ ਦਿੱਤੀ ਬਾਈ?
ਵੱਛੀ, ਜਰਸੀ ਦੀ ਵੱਛੀ ਨੂੰ ਜਨਮ ਦਿੱਤਾ ਜੀ, ਬਹੁਤ ਚੰਗੀ ਹੈ ਵੱਛੀ ਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਕੀ ਡਿਮਾਂਡ ਰਹੂ ਇਹਦੀ?
ਇਹਦੀ ਡਿਮਾਂਡ ਜੀ ਆਪਾਂ ਬਿਆਸੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ ਇਹ।
ਖੋਲ ਦੇ ਬਾਈ ਇਹਨੂੰ ਤੋਰ ਕੇ। ਦੋਸਤੋ, ਬੱਚਾ ਵੱਛੀ ਦਿੱਤੀ ਹੈ ਕਰਮਾਂ ਵਾਲੀ ਨੇ, ਬਿਆਸੀ ਹਜ਼ਾਰ ਦੀ ਵੈੜ ਮਿਲੂਗੀ, ਹਜੇ ਵੀਹ ਕੁ ਮਿੰਟ ਪਹਿਲਾਂ ਸੂਈ ਹੈ, ਜੇਰ ਇਹਦੀ ਪੈਣ ਵਾਲੀ ਹੈ।
ਹਾਂ, ਜੇਰ ਬਾਕੀ ਹੈ ਜੀ, ਉਹ ਆਪਾਂ ਵੀਡੀਓ ਬਣਾ ਲਾਂਗੇ ਜੀ।
ਓਕੇ, ਤੋ ਦੇਖਿਓ ਇਹਦਾ ਹਵਾਨਾ ਕਰਮਾਂ ਵਾਲੀ ਦਾ ਜਦੋਂ ਪਰਲੇ ਪਾਸੇ ਨੂੰ ਤੁਰਦੀ ਹੈ।
ਤੇ
ਕਦੇ ਕਦੇ ਇਦਾਂ ਦੇ ਹਵਾਨੇ 'ਚ ਤਿਆਰ ਜਰਸੀਆਂ ਮਿਲਦੀਆਂ।
ਬਹੁਤ ਸੋਹਣੀ ਤਿਆਰੀ ਦੇ ਨਾਲ ਸੂਈ ਹੈ ਜੀ।
ਸਹੀ ਹੈ।
ਖਰਾ ਵੀਹ ਕਿਲੋ ਦੁੱਧ ਦੇ ਦੂ ਜੀ, ਆਪਾਂ ਬਾਹਲਾ ਨਹੀਂ ਕਹਿੰਦੇ ਜੀ।
ਸੋ ਦੁੱਧ ਖੈਰ ਸੇਵਾ ਦਾ, ਪਰ ਤਿਆਰੀ ਵੱਲੋਂ ਕੋਈ ਕਮੀ ਨਹੀਂ। ਦੇਖੋ ਇਹਦਾ ਢਾਂਚਾ।
ਫੇਸ ਫੂਸ ਦੀ ਕੁਆਲਿਟੀ ਜਿਹਨੂੰ ਜਰਸੀ ਦੇ ਵਧੀਆ ਪੱਖ 'ਚ ਪੈਂਦੀ ਹੈ ਜੀ।
ਹੂੰ ਬਾਕੀ ਇਹਦੇ ਨਾਲ ਬੱਚਾ ਵੀ ਵੱਛੀ ਹੈ। ਸੋ ਇਹ ਗਾਂ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਥਣ ਹੱਥੀ ਚੁਆਈ ਵਾਲੇ ਆ, ਧਾਰਾਂ ਮਾਰ ਕੇ ਬਾਈ ਹੋਰਾਂ ਨੇ ਵੇਖੀਆਂ ਹੁਣੇ ਹੀ, ਤਾਂ ਸੀਲ ਸ਼ਰੀਫ ਵੀ ਪੂਰੀ ਹੈ ਉਸੇ ਤਰ੍ਹਾਂ ਹੀ।
ਠੰਡੀ ਸੀਲ ਬਰਫ਼ ਵਰਗੇ, ਕਿਵੇਂ ਮਰਜ਼ੀ ਕੋਈ ਧਾਰਾਂ ਮਾਰੀ ਜਾਵੇ ਜੀ, ਕੋਈ ਟੈਨਸ਼ਨ ਨਹੀਂ ਹੈਗੀ ਜੀ। ਬਹੁਤ ਸੋਹਣਾ ਚੋਣ ਹੈ।
ਸਹੀ ਹੈ। ਹੂੰ ਠੀਕ ਹੈ। ਸੋ ਇਹ ਪਹਿਲੇ ਨੰਬਰ ਤੇ ਸੀ, ਦੂਜੇ ਨੰਬਰ ਤੇ ਗੱਭਣ। ਬਾਈ ਕਿੰਨਵਾਂ ਸੂਆ ਸੂੰਦੀ ਹੈ?
ਇਹ ਵੀ ਦੂਸਰਾ ਸੂਆ ਸੂ ਰਹੀ ਹੈ ਜੀ।
ਹੂੰ
ਇਹਦਾ ਬਾਈ ਤੇਈ ਕਿਲੋ ਪਲੂਣ ਦਾ ਦਿੱਤਾ ਹੋਇਆ ਜੀ, ਹਜੇ ਨਰਮ ਨਰਮ ਆ, ਇੱਕ ਹਫਤਾ ਸੂਣ ਦੇ ਵਿੱਚ ਰਹਿੰਦਾ ਜੀ ਇਹਦਾ ਹਜੇ।
ਰੇਟ ਇਹਦਾ ਕੀ ਰਹੂਗਾ?
ਰੇਟ ਜੀ ਇਹ ਆਪਾਂ ਪਚਾਨਵੇਂ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਤੋਰ ਦੇ ਬਈ। ਸੋ ਦੋਸਤੋ, ਇਹ ਪਚਾਨਵੇਂ ਹਜ਼ਾਰ ਦੀ ਮਿਲੂਗੀ, ਹਜੇ ਹਫਤਾ ਬਾਕੀ ਹੈ। ਸੋਹਣਾ ਢਾਂਚਾ ਹੈ, ਨਰੋਈ ਹੈ।
ਮੂੰਹ ਮਾਂ ਦੀ ਬਹੁਤ ਚੰਗੀ ਹੈ ਜੀ ਇਹ ਵੀ ਜੀ। ਲੇਵੇ ਦੇ ਵਿੱਚ ਢਿੱਲਾਂ ਵਗੈਰਾ ਬਹੁਤ ਪਈਆਂ ਨੇ ਜੀ।
ਹੂੰ
ਉਮੀਦ ਆ ਵੀ ਚੰਗੀ ਬਣੂ ਜੀ।
ਦੋ ਨੰਬਰ ਦੇ ਉੱਤੇ ਦੋਸਤੋ ਇਹਨੂੰ ਤੁਸੀਂ ਦੇਖੋ, ਪਸ਼ੂ ਕੋਈ ਵੀ ਖਰੀਦਣਾ ਉਹਨੂੰ ਕੋਲੋਂ ਆ ਕੇ ਦੇਖਣਾ ਤੇ ਪਾਸ ਤੁਸੀਂ ਕਰਨਾ।
ਥਣ ਥਣ ਬਹੁਤ ਹੱਥੀ ਚਵਾਈ ਵਾਲਾ ਕੱਢਣਾ ਜੀ ਇਹਨੇ, ਬਹੁਤ ਸੋਹਣਾ ਥਣ ਮਾਰਦੀ ਹੈ ਕੱਢ ਕੇ।
ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਡਿਮਾਂਡ ਪਚਾਨਵੇਂ ਹਜ਼ਾਰ ਹੈ ਇਹਦੀ। ਤਿੰਨ ਨੰਬਰ ਤੇ ਬਾਈ ਜਿਹੜੀ ਜਸਵਿੰਦਰ?
ਇਹਦੀ ਦਸ ਦਿਨ ਬਾਕੀ ਪਿਆ ਜੀ ਹਜੇ ਸੂਣ ਦੇ ਵਿੱਚ।
ਹੂੰ
ਦੁੱਧ ਇਹਦਾ ਵੀ ਵੀਹ ਪਲੱਸ ਦਿੱਤਾ ਹੋਇਆ ਜੀ, ਲੇਵੇ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਨੇ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹ ਪਚਾਨਵੇਂ ਹਜ਼ਾਰ ਰੁਪਏ ਦੀ ਇਹ ਵੀ ਦੇ ਦਾਂਗੇ ਜੀ ਆਪਾਂ।
ਤੋਰ ਦੇ। ਸੋ ਦੋਸਤੋ ਪਚਾਨਵੇਂ ਦੀ ਇਹ ਮਿਲੂਗੀ।
ਕੰਨ ਨਿੱਕਾ ਨਿੱਕਾ ਜੀ, ਵਧੀਆ ਜਰਸੀ ਦੇ ਪੱਖ ਦੇ ਵਿੱਚ ਪੈਂਦੀ ਹੈ ਜੀ, ਮੱਥੇ 'ਚ ਟੋਆ ਵਗੈਰਾ ਹੈਗਾ ਜੀ।
ਹੂੰ ਸੋਹਣਾ ਰੰਗ ਇਹਦਾ ਵੀ, ਲਾਲ ਰੰਗ ਦੇ ਵਿੱਚ ਜਿੱਦਾਂ ਦਾ ਜਰਸੀ ਦਾ ਰੰਗ ਹੁੰਦਾ।
ਥਣ ਥਣ ਬਹੁਤ ਚੰਗਾ ਕੱਢਣਾ ਜੀ ਇਹਨੇ ਵੀ, ਨਾੜਾਂ ਨੂੜਾਂ ਚੰਗੀਆਂ ਜਾਂਦੀਆਂ ਲੇਵੇ ਦੇ ਉੱਪਰ।
ਤਿੰਨ ਨੰਬਰ ਤੇ ਦੋਸਤੋ ਇਹ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਅੱਗੇ ਤੁਹਾਨੂੰ ਚਾਰ ਨੰਬਰ ਦੇ ਉੱਤੇ ਗਾਂ ਦਿਖਾਵਾਂਗੇ।
ਚਾਰ ਨੰਬਰ ਵਾਲੀ ਵੈੜ ਦੀ ਜੀ ਆਪਾਂ ਨੂੰ ਬਹੁਤ ਵਧੀਆ ਕੁਆਲਿਟੀ ਹੈ ਜੀ ਇਹਦੀ ਵੀ, ਤੇ ਪੂਰੀ ਡਿਟੇਲ ਆਈ ਹੈ ਜੀ ਵੀ ਇਹ ਆਪ ਕਿਹੜੇ ਸੀਮਨ ਦੀ ਹੈ ਜੀ ਤੇ ਅੱਗੇ ਕਿਹਦੇ ਜਰਸੀਆਂ ਵਾਲੇ ਬੰਦਿਆਂ ਤੋਂ ਲਈ ਹੋਇਆ, ਸਪੈਸ਼ਲ ਬੰਦੇ ਜਰਸੀਆਂ ਦਾ ਕੰਮ ਹੀ ਕਰਦੇ ਸੀ, ਤੇ ਆਪਾਂ ਨਾਲ ਦੇ ਪਿੰਡੋਂ ਹੀ ਲਈ ਹੈ ਜੀ ਮੇਰੇ।
ਹੂੰ ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਰੇਟ ਇਹ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਤੋਰ ਦੇ। ਸੋ ਦੋਸਤੋ ਇੱਕ ਲੱਖ ਤੇ ਦਸ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇਵਾਂਗੇ।
ਇਹ ਪਲੂਣ ਖੀਰੀ ਸੂਈ ਸੀ, ਹੁਣ ਚਾਰ ਦੰਦ ਹੈ ਜੀ ਹਜੇ ਇਹ।
ਠੀਕ ਹੈ,
ਹਾਂ, ਰੀਜਨਲ ਚਾਰ ਦੰਦ ਆ, ਜਿਹੜਾ ਮਰਜ਼ੀ ਬੰਦਾ ਪੱਟ ਕੇ ਆ ਕੇ ਲੈ ਜੇ ਜੀ।
ਠੀਕ ਹੈ। ਸੋ ਦੂਜਾ ਸੂਆ ਦੋਸਤੋ ਇਹਨੇ
ਸਾਰਾ ਰਿਕਾਰਡ ਮਿਲੂ ਇਹਦੇ ਵੀ ਕਿਹੜਾ ਸੀਮਨ ਲੱਗਿਆ ਵਾ ਜੀ ਤੇ ਆਪ ਕਿਹੜੇ ਦੀ ਹੈ ਜੀ।
ਠੀਕ ਹੈ, ਓਕੇ। ਸੋ ਇਹਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ ਰੁਪਏ। ਇਸ ਤੋਂ ਅੱਗੇ ਇੱਕ ਹੋਰ ਜਰਸੀ ਪੰਜ ਨੰਬਰ ਤੇ ਤੁਹਾਨੂੰ ਦਿਖਾਉਣੇ ਆ। ਜਿਹੜੀ ਪੰਜ ਨੰਬਰ ਤੇ ਜਸਵਿੰਦਰ ਬਾਈ?
ਇਹਦੇ ਬਾਰਾਂ ਦਿਨ ਪੈਂਡਿੰਗ ਪਏ ਆ ਜੀ ਹਜੇ।
ਠੀਕ ਹੈ,
ਦੁੱਧ ਇਹਦਾ ਵੀ ਬਾਈ ਤੇਈ ਕਿਲੋ ਦਿੱਤਾ ਹੋਇਆ ਜੀ। ਇਹ ਵੀ ਫਾਰਮ ਦੀ ਆਪਣੇ ਕੋਲ ਵੀਡੀਓ ਵਗੈਰਾ ਫਾਰਮ ਦੀ ਬਣੀ ਹੋਈ ਹੈ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਇਹ ਵੀ ਇੱਕ ਲੱਖ ਤੇ ਦਸ ਹਜ਼ਾਰ ਦੀ ਦੇਵਾਂਗੇ ਜੀ।
ਤੋਰ ਦੇ।
ਮੱਥੇ ਦੇ ਟੋਆ ਵਗੈਰਾ ਜੀ, ਨਿੱਕਾ ਕੰਨ, ਬਹੁਤ ਵਧੀਆ ਚੰਗੀ ਕੁਆਲਿਟੀ ਹੈ ਜੀ।
ਬਾਰਾਂ ਦਿਨਾਂ ਦੀ ਹਜੇ ਕੱਚੀ ਹੈ। ਮੋੜ ਲਓ।
ਰੰਗ ਰੁੰਗ ਬਹੁਤ ਸੋਹਣਾ ਜੀ, ਚਮਕ ਚਮਕ ਬੜੀ ਹੈ ਜੀ ਲੇਵੇ ਦੇ ਵਿੱਚ।
ਸੋ ਰੇਟ ਇਹਦਾ ਵੀ ਇੱਕ ਲੱਖ ਤੇ ਦਸ ਹਜ਼ਾਰ ਹੈ। ਸੋ ਇਹ ਜਰਸੀਆਂ ਸੀ ਦੋਸਤੋ ਪੰਜ, ਬਿਆਸੀ ਹਜ਼ਾਰ ਤੋਂ ਭਾਅ ਸ਼ੁਰੂ ਹੈ, ਬਾਕੀ ਅਲੱਗ-ਅਲੱਗ ਰੇਟ ਹੈ, ਤੁਸੀਂ ਆਪਦੀ ਪਸੰਦ ਦੀ ਵੈੜ ਖਰੀਦ ਲਿਓ। ਇਹ ਤੋਂ ਅੱਗੇ ਇੱਕ ਗਾਂ, ਕਿੰਨੇ ਦਿਨ ਲੈਂਦੀ ਹੈ ਬਾਈ ਸੂਣ 'ਚ?
ਇਹ ਬਸ ਸੂਣ ਦੀ ਤਿਆਰੀਆਂ 'ਚ ਹੀ ਹੈ ਜੀ, ਹੋ ਸਕਦਾ ਵੀ ਇੱਕ ਦੋ ਦਿਨ ਕੱਢ ਜੇ, ਨਹੀਂ ਸੂ ਵੀ ਸਕਦੀ ਹੈ ਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਜੀ ਇਹ ਆਪਾਂ ਪਚਾਨਵੇਂ ਹਜ਼ਾਰ ਰੁਪਏ ਦੀ ਵੈੜ ਦੇਵਾਂਗੇ ਜੀ, ਮੁੱਲ ਜਿੰਨਾ ਕੋਈ ਮਰਜ਼ੀ ਕਰਾ ਲੇ।
ਤੋਰ ਦੇ। ਸੋ ਪਚਾਨਵੇਂ ਹਜ਼ਾਰ ਦੀ ਦੋਸਤੋ ਸੂਣ ਦੀਆਂ ਤਿਆਰੀਆਂ 'ਚ ਹੀ ਹੈ।
ਦੁੱਧ ਛੱਬੀ ਸਤਾਈ ਕਿਲੋ ਦਿੱਤਾ ਜੀ ਇਹਦਾ ਪਲੂਣ ਦਾ, ਦੂਸਰਾ ਸੂਆ ਸੂਈ ਹੈ ਜੀ।
ਸੋ ਕੁਛ ਦਿਨ ਹਜੇ ਲਊਗੀ, ਬਾਕੀ ਤੁਸੀਂ ਕੋਲੋਂ ਆ ਕੇ ਦੇਖ ਲੈਣਾ ਜਿਹਨੂੰ ਪਸੰਦ ਆਉਂਦੀ ਹੈ।
ਲੇਵਾ ਲੂਵਾ ਬਹੁਤ ਸੋਹਣਾ, ਤਿਆਰੀ ਬਹੁਤ ਸੋਹਣੀ ਫੜੀ ਹੈ ਜੀ। ਥਣ ਚਾਹੇ ਬੰਦਾ ਕੋਈ ਮਸ਼ੀਨ ਤੇ ਲਾ ਲੇ ਚਾਹੇ ਹੱਥੀਂ ਲਾ ਲੇ, ਉਹ ਅਗਲੇ ਦੀ ਇੱਛਾ ਜੀ। ਆ ਪੁੱਤ।
ਇਹ ਤੋਂ ਅੱਗੇ ਬਾਈ ਜਿਹੜੀ ਗਾਂ,
ਇਹ ਵੱਛੀ ਪਲੂਣ ਸੂ ਰਹੀ ਹੈ ਜੀ ਤੇ ਲੇਵੇ ਲੂਵੇ ਦੀ ਤਿਆਰੀ ਬਹੁਤ ਸੋਹਣੀ ਫੜੀ ਹੈ ਜੀ।
ਹੂੰ
ਹਜੇ ਇਹ ਵੀ ਇੱਕ ਹਫ਼ਤੇ ਦੇ ਲਗਭਗ ਲੈ ਜੂ ਜੀ ਸਮਾਂ।
ਰੇਟ ਕੀ ਰਹੂਗਾ ਇਹਦਾ?
ਰੇਟ ਇਹ ਆਪਾਂ ਸਤਾਹਠ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਤੋਰ ਦੇ। ਸਤਾਹਠ ਹਜ਼ਾਰ ਦੀ ਦੋਸਤੋ ਪਹਿਲਾ ਸੂਆ।
ਇਹ ਐਚ ਐਫ ਦੇ ਨਾਲ ਜਰਸੀ ਦਾ ਪੱਖ ਹੈਗਾ ਜੀ, ਪੰਜਾਹ ਪੰਜਾਹ ਜੇ ਮੰਨ ਲਏ ਜੀ ਬੰਦਾ।
ਠੀਕ ਹੈ, ਪਹਿਲਾ ਸੂਆ ਇਹਨੇ ਸੂਣਾ।
ਖੜਮੀ ਖੁੜਮੀ ਬਹੁਤ ਆ ਜੀ, ਉੱਪਰੋਂ ਚੜਾਈ ਚੜੂਈ ਬਹੁਤ ਆ ਵੱਛੀ ਦੀ।
ਇੱਥੋਂ ਹੀ ਘੁਮਾ ਲਾ ਭਾਵੇਂ। ਸੋ ਇਹ ਦੋਸਤੋ ਤੁਹਾਨੂੰ ਦਿਖਾ ਰਹੇ ਆ ਐਚ ਐਫ ਜਾਂ ਐਚ ਐਫ ਕ੍ਰਾਸ ਦੇ ਵਿੱਚੋਂ ਦੂਜੇ ਨੰਬਰ ਤੇ। ਦੋ ਹੋਰ ਦਿਖਾਉਣੀਆਂ ਇਹ ਤੋਂ ਬਾਅਦ 'ਚ। ਟੋਟਲ ਨਗ ਨੌ ਸੀ। ਜਸਵਿੰਦਰ ਭਾਈ, ਜਿਹੜੀ ਅੱਠ ਨੰਬਰ ਤੇ ਗਾਂ ਦਿਖਾ ਰਹੇ ਆ,
ਇਹ ਵੀ ਐਚ ਐਫ ਦੇ ਪੱਖ 'ਚ ਹੀ ਪੈਂਦੀ ਹੈ ਜੀ, ਐਚ ਐਫ ਦੇ ਨਾਲ ਕ੍ਰਾਸ ਆ।
ਹੂੰ ਹੂੰ
ਦੁੱਧ ਇਹਦਾ ਚੌਵੀ ਪੱਚੀ ਕਿਲੋ ਦਿੱਤਾ ਹੋਇਆ ਜੀ, ਹਜੇ ਇਹਦਾ ਵੀ ਇੱਕ ਹਫ਼ਤਾ ਪੈਂਡਿੰਗ ਪਿਆ ਜੀ।
ਰੇਟ ਇਹਦਾ ਕੀ ਰਹੂ?
ਰੇਟ ਇਹ ਸਤਾਸੀ ਹਜ਼ਾਰ ਰੁਪਏ ਦੀ ਦੇਵਾਂਗੇ ਜੀ ਅੱਜ ਦੇ ਡੇਟ 'ਚ।
ਤੋਰ ਦੇ। ਸਤਾਸੀ ਹਜ਼ਾਰ ਦੀ ਦੋਸਤੋ, ਹਜੇ ਇੱਕ ਹਫਤਾ ਬਾਕੀ ਹੈ।
ਚੌਵੀ ਪੱਚੀ ਕਿਲੋ ਦੁੱਧ ਬੜੇ ਆਰਾਮਦਾਰੀ ਦੇ ਨਾਲ ਦੇ ਦਿੰਦੀ ਹੈ ਜੀ, ਬਣਦੀ ਬੁਣਦੀ ਬਹੁਤ ਸੋਹਣੀ ਆ।
ਅੱਠ ਨੰਬਰ ਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਹਾਂ। ਟੋਟਲ ਨੌ ਨਗ ਸੀ। ਲਿਆ ਬਾਈ।
ਐਚ ਐਫ ਦੀ ਕ੍ਰਾਸ ਬਰੀਡ ਦੇ ਵਿੱਚ ਹੈ। ਹਵਾਨਾ ਅੱਗੋਂ ਪਿੱਛੋਂ ਚੰਗਾ ਰੱਖੂਗੀ, ਬਾਕੀ ਅਜੇ ਦਿਨ ਪਏ ਆ ਸੂਣ ਦੇ ਵਿੱਚ। ਇਹ ਅੱਠ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਨੌ ਨੰਬਰ ਤੇ ਇੱਕ ਹੋਰ ਕ੍ਰਾਸ ਬਰੀਡ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਹੈ। ਨੌ ਨੰਬਰ ਵਾਲੀ ਬਾਈ।
ਇਹਦਾ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆ ਜੀ।
ਹੂੰ
ਦਿਨ ਇਹਦੇ ਵੀ ਹਜੇ ਪੰਦਰਾਂ ਤੋਂ ਘੱਟ ਚੱਲੇ ਜੀ, ਇੱਕ ਮੰਨ ਕੇ ਚਲੋ ਪੰਦਰਾਂ ਦਿਨਾਂ ਦੇ ਲਗਭਗ ਲੈ ਜੂ।
ਹੂੰ
ਦੁੱਧ ਅਠਾਈ ਕਿਲੋ ਪਲੂਣ ਦਾ ਦਿੱਤਾ ਹੋਇਆ, ਵਜਨ ਵਜੂਦ ਬਹੁਤ ਆ ਸਰੀਰ ਦੇ ਵਿੱਚ, ਫੁੱਲ ਹਾਈਟ ਦੀ ਹੈ ਜੀ।
ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ।
ਤੋਰ ਦੇ। ਇੱਕ ਲੱਖ ਤੇ ਦਸ ਹਜ਼ਾਰ ਦੀ ਦੋਸਤੋ ਇਹ ਗਾਂ, ਜਿਹਨੂੰ ਚੰਗੀ ਲੱਗੇ।
ਵਜਨ ਵਜੂਦ ਵਧੀਆ, ਚੰਗੀ ਮੱਝ ਵਰਗਾ ਵਜਨ ਆ ਜੀ ਇਹਦੇ ਵਿੱਚ।
ਵਜ਼ਨ ਚੰਗਾ, ਬਾਕੀ ਇਹ ਕ੍ਰਾਸ ਬਰੀਡ, ਇਹਨਾਂ ਦਾ ਦੁੱਧ ਵੀ ਸੋਹਣਾ ਰਹਿੰਦਾ, ਸੰਘਣਾ ਹੁੰਦਾ ਤੇ ਇਹ ਬਿਮਾਰ ਵੀ ਘੱਟ ਹੁੰਦੀਆਂ compare to pure H F, ਕਿਉਂਕਿ ਐਨਵਾਇਰਮੈਂਟ ਫਰੈਂਡਲੀ ਜਿਹੀਆਂ ਹੁੰਦੀਆਂ, ਜਿੱਦਾਂ ਦਾ ਮੌਸਮ ਆਪਣੇ ਰਹਿੰਦਾ ਉਹਦੇ ਵਿੱਚ ਇਹ ਕਾਮਯਾਬ ਹੁੰਦੀਆਂ। ਬਾਕੀ ਤੁਸੀਂ ਆਪਦੀ ਸਮਝ ਨਾਲ ਦੇਖਣਾ ਪਸ਼ੂ ਨੂੰ ਆ ਕੇ, ਕੋਈ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ। ਫਿਲਹਾਲ ਦੋਸਤੋ ਜਿਹੜੀ ਅੱਜ ਦੀ ਵੀਡੀਓ ਸੀ, ਇਹਦੇ ਚ ਨੌ ਨਗ ਸੀ ਬਾਈ ਕੋਲ, ਨੌ ਦੇ ਨੌ ਦਿਖਾਤੇ ਆ। ਇੱਕ ਗਾਂ ਹਜੇ ਤਾਜ਼ੀ ਸੂਈ ਆ ਤੇ ਜੇਰ ਪੈਣ ਵਾਲੀ ਆ, ਲਗਭਗ ਤਿਆਰੀ ਆ, ਹੁਣ ਇਹ ਬਹਿ ਗਈ ਆ ਤੇ ਤੋਂ ਬਾਅਦ ਚ ਛੇਤੀ ਜੇਰ ਵੀ ਪੈ ਜਾਣੀ ਇਹਦੀ। ਬਾਕੀ ਤੁਸੀਂ ਆ ਕੇ ਦੇਖਿਓ, ਤਸੱਲੀ ਕਰਿਓ। ਧੰਨਵਾਦ।